P M Modi ਦੇ ਭਾਸ਼ਣ ਤੋਂ ਬਾਅਦ ਟਰੰਪ ਨੇ ਭਾਰਤ ਨੂੰ ਦਿੱਤਾ ਵੱਡਾ ਝਟਕਾ। ਭਾਰਤ ਤੇ ਟਰੰਪ ਨੇ ਲਗਾਇਆ ਪੱਚੀ percent Tariff. ਤੁਹਾਨੂੰ ਦੱਸਦੇ ਕਿ ਭਾਰਤ ਤੇ ਅਮਰੀਕਾ ਵਿਚਾਲੇ ਲਗਾਤਾਰ ਰਿਸ਼ਤੇ ਖਰਾਬ ਹੁੰਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਇਸੇ ਵਿਚਾਲੇ ਹੁਣ ਟਰੰਪ ਨੇ ਭਾਰਤ ਨੂੰ ਵੱਡਾ ਝਟਕਾ ਦਿੱਤਾ ਹੈ, ਪੱਚੀ percent Tariff ਲਗਾ ਦਿੱਤਾ ਹੈ ਟਰੰਪ ਨੇ। ਟਰੰਪ ਨੇ ਹੁਣੇ-ਹੁਣੇ ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਇੱਕ ਅਗਸਤ ਤੋਂ ਭਾਰਤ ਤੇ ਪੱਚੀ percent Tariff ਲਗਾਉਣ ਜਾ ਰਹੇ ਹਾਂ। Tariff ਦੇ ਨਾਲ ਨਾਲ ਅਸੀਂ ਜੁਰਮਾਨਾ ਵੀ ਲਗਾਵਾਂਗੇ ਭਾਰਤ ਤੇ। ਤੇ ਨਾਲ ਹੀ ਉਹਨਾਂ ਨੇ ਰਸ਼ੀਆ ਯੂਕਰੇਨ ਦੀ ਜੰਗ ਦਾ ਵੀ ਜ਼ਿਕਰ ਕੀਤਾ ਹੈ। ਉਹਨਾਂ ਨੇ ਟਵੀਟ ਦੇ ਵਿੱਚ ਲਿਖਿਆ ਕਿ ਭਾਰਤ ਰਸ਼ੀਆ ਦੇ ਕੋਲੋਂ ਹਥਿਆਰ ਖਰੀਦਦਾ ਹੈ ਤੇ ਚਾਈਨਾ ਦੇ ਨਾਲ ਵਪਾਰ ਕਰਦਾ ਹੈ, ਤੇ ਬਾਕੀ ਦੇਸ਼ ਸਾਰੇ ਚਾਹੁੰਦੇ ਨੇ ਕਿ ਰਸ਼ੀਆ ਯੂਕਰੇਨ ਤੇ ਹਮਲੇ ਕਰਨਾ ਬੰਦ ਕਰੇ, ਲੇਕਿਨ ਭਾਰਤ ਰਸ਼ੀਆ ਦੇ ਕੋਲੋਂ ਹਥਿਆਰ ਖਰੀਦਦਾ ਹੈ। ਤੁਹਾਨੂੰ ਦੱਸਦੇ ਕਿ ਲਗਾਤਾਰ ਭਾਰਤ ਤੇ ਅਮਰੀਕਾ ਵਿਚਾਲੇ ਰਿਸ਼ਤੇ ਖਰਾਬ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਕੱਲ੍ਹ ਵੀ ਪੀਐਮ ਮੋਦੀ ਨੇ ਭਾਸ਼ਣ ਦਿੱਤਾ ਸੀ ਕਿ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਵਿੱਚ ਕਿਸੇ ਵੀ ਦੁਨੀਆ ਦੇ ਵੱਡੇ ਲੀਡਰ ਦਾ ਹੱਥ ਨਹੀਂ ਹੈ, ਕਿਸੇ ਦੁਨੀਆ ਦੇ ਵੱਡੇ ਲੀਡਰ ਦੇ ਕਹਿਣ ਤੇ ਇਹ ਜੰਗ ਨਹੀਂ ਰੁਕੀ। ਤਾਂ ਦੂਜੇ ਪਾਸੇ ਅੱਜ ਟਰੰਪ ਨੇ ਵੱਡਾ ਦਾਅਵਾ ਕੀਤਾ ਸੀ ਮੁੜ ਕਿ ਮੇਰੇ ਕਹਿਣ ਤੇ ਹੀ ਇੰਡੀਆ ਪਾਕਿਸਤਾਨ ਦੀ ਜੰਗ ਰੁਕੀ ਸੀ। ਤਾਂ ਲਗਾਤਾਰ ਇੱਧਰੋਂ ਅਮਰੀਕਾ ਦੇ ਵੱਲੋਂ ਤੇ ਭਾਰਤ ਦੇ ਲੀਡਰਾਂ ਦੇ ਵੱਲੋਂ ਵੱਖ-ਵੱਖ ਬਿਆਨ ਆ ਰਹੇ ਨੇ, ਤਾਂ ਜਿਸ ਤੋਂ ਬਾਅਦ ਹੁਣ ਲਗਾਤਾਰ ਇਹ ਰਿਸ਼ਤੇ ਖਰਾਬ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਸੇ ਵਿਚਾਲੇ ਹੁਣ ਟਰੰਪ ਨੇ ਵੱਡਾ ਝਟਕਾ ਦਿੱਤਾ ਹੈ ਭਾਰਤ ਨੂੰ, ਭਾਰਤ ਤੇ ਪੱਚੀ percent Tariff ਲਗਾ ਦਿੱਤਾ ਹੈ। ਇੱਕ ਅਗਸਤ ਤੋਂ ਇਹ Tariff ਸ਼ੁਰੂ ਹੋ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੀਐਮ ਮੋਦੀ ਇਹ ਜਿਹੜਾ Tariff ਲੱਗਿਆ ਇਸ ਤੇ ਕੀ ਕਰਦੇ ਨੇ, ਇਸ ਤੇ ਕੀ ਬੋਲਦੇ ਨੇ। ਤੁਹਾਡਾ ਕੀ ਕਹਿਣਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜਿਹੜਾ ਟਰੰਪ ਦੇ ਵੱਲੋਂ Tariff ਲਗਾਇਆ ਗਿਆ ਪੱਚੀ percent Bharat ਤੇ, ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
दुनिया के किसी भी नेता ने भारत के ऑपरेशन रोकने के लिए नहीं कहा।